ਹੈ ਪੀਛੇ ਪੀਛੇ ਦੇ ਰਹੇ ਆਪਾਂ ਤਾਂ ਮਹਿੰਗਾਈ ਕਰ ਦਿੰਦਾ
ਗੰਡੇ ਪਾਕਿਸਤਾਨੀ ਹੈ 500
500 ਦਾ ਗੱਟਾ ਬਈ ਗੰਡੇ ਦਾ।
500 ਵਾਲਾ ਭਾਈ ਇਹ ਹੈ ਨਹੀਂ ਯਾਰ 500 ਵਾਲਾ
ਚਾਰ ਸੌ ਦਾ ਹੈ ਨਹੀਂ ਗੰਡਾ ਵਧੀਆ ਨਹੀਂ
ਇਹ ਤਾਂ ਹੈਗਾ ਭਾਈ ਆਪਣਾ 200 ਦਾ ਘੱਟ ਹੈ ਜੇ
ਗੰਢਾ ਛੋਟਾ ਹੋ ਇਹਦੀ ਕੁਆਲਿਟੀ ਚਿੱਟੀ ਆ ਉਹ ਖਰਾਬ ਛੇਤੀ ਹੋ ਜਾਂਦਾ ਜੇ ਹੋਵੇ
ਜਾ
ਹਾਂ ਗੰਡਾ ਦਾ ਬੱਗਾ।
ਲਾਲ ਹੋਵੇ ਉਹ ਵਧੀਆ ਹੁੰਦਾ
ਤੂੰ ਵੀ ਲੈ ਜਾ ਗੱਟਾ ਓਏ।
ਤੂੰ ਹੀ ਯਾਰ ਸਾਰੀ ਨੂੰ ਗੰਢਿਆਂ ਕਿੰਨੀਆਂ ਤਰਸਦੀ ਸੀ
ਖਾਲੀ ਕਰਤਾ ਟਰੱਕ ਜਾ।
ਵੱਡੀ ਟਾਲ ਖੋਲੀ ਜਾ ਰਹੀ ਹੈ
ਹੋਰ ਭੈਣਾ ਤੇ ਮਰਿਆ ਹੋਇਆ ਟਰੱਕ ਢੋਤਾ
ਹੈਂ
ਅੱਜ ਦਾ ਨਹੀਂ ਗੰਡਾ ਲਾਲੀ
ਭੈਣਾ ਯਾਰ ਉਹਨੇ
ਹੋਰ ਉਹ ਭਰਿਆ ਸੀ ਫੁੱਲ
ਚੱਲੀ ਆ
ਆ ਬਈ ਨਮੋਲ ਚ ਸੀਮੈਂਟ ਬਾਜਰੀ ਦੀ ਦੁਕਾਨ ਖੁੱਲ ਗਈ ਨਵੀਂ।
ਮੰਡੀ ਤੋਂ ਲਿਆ ਵਿਚਾਰਾ ਦੁੱਧ ਦੁੱਧ ਦਾ 7-800 ਦਾ ਹੁੰਦਾ ਭੈਣ ਦਾ ਹੋਰ ਹੀ ਸਾਡਾ
ਦੁਕਾਨ ਨਹੀਂ ਖੁੱਲੀ।
ਨਾ ਇਹਨੇ 500 ਦਾ ਕੋਈ
ਹੈਂ ਸ਼ਹਿਰੋਂ
ਮਿੰਟ ਬਾਜਰੀ ਬਰਗਰ ਸਟੋਰ ਖੁੱਲ ਗਿਆ
ਮੈਂ ਅੱਜ ਤੋਂ ਲਿਆ ਸੀ ਪਹਿਲਾਂ 20 ਦਿਨ ਹੋ ਗਏ ਕਣਕਾਂ ਵੱਢਣ ਤੋਂ ਪਹਿਲਾਂ ਲਿਆ ਸੀ ਮੈਂ ਯਾਰ ਚੱਕ ਕੇ ਉਦੋਂ 500 ਦਾ ਕੱਟਾ ਲਾਇਆ ਸੀ ਮੈਨੂੰ ਉਹਨਾਂ ਨੇ
ਉਹ ਇਹ ਚਿੱਟਾ ਗੰਢਾ ਲਾ
ਤੂੰ ਵੀ ਖੋਲਾ
ਮੰਡੀ ਚੋਂ ਆ ਹੁਣੀ
ਹਾਂ ਹਾਂ ਮੈਂ ਕਣਕਾਂ ਵੱਢਣ ਤੋਂ ਪਹਿਲਾਂ ਦੀ ਗੱਲ ਹੈ ਉਦੋਂ 25 ਰੁਪਏ ਦਿੰਦਾ ਸੀ ਸ਼ਿਵ ਜੀ 30 ਹੈ ਓਏ
ਭੈਣਾ ਵੀ ਖਾਈ ਜਾਂਦਾ ਮੰਗੇ ਆਹ
ਹੋਰ
ਉਹਦੇ ਕਿਵੇਂ ਦੇਖੀ ਐ ਓਏ।
ਮੇਰੇ ਬਿਨਾਂ ਰੋਚਿਆ ਉਹਦੀ ਗੁੱਡੇ ਹੋਏ ਆ ਉਹਦੀ ਕਲੋਰੋ
ਝੋਲ ਮਾਰ ਕੇ
ਗੰਡਿਆਂ ਦੇ ਬੋਲੇ ਕਰੇ ਪਏ ਨੇ ਲੋਕ।
ਹੈ ਉਹ ਸਾਹਮਣੇ ਸਾਹਮਣੇ ਸੌ ਦੀ ਕਲੋਰੋ ਭੈਣਾ
ਇਹ ਆ ਗਏ ਪੰਜ ਗੱਟੇ ਲੈ ਕੇ ਜਾਣਗੇ
ਇਹਨਾਂ ਦੀ ਪਰ ਦੁਕਾਨ ਜੀ ਨਹੀਂ ਆ।
ਦੂਜੇ ਦੀ ਆ ਪਰ ਤੇ ਬਹੁਤ ਸਵਾਦ ਬਣਾਉਂਦਾ ਹਾਂ ਤੂੰ ਹੀ ਗੁੱਡੀ ਖੜਿਆ ਹੋਇਆ ਨਹੀਂ ਉਹਦਾ ਦੇ ਕਿਵੇਂ ਆ
ਸੌ ਦੀ ਕਿਲੋ ਤੇ ਤਾਂ 500 ਦਾ ਉਹੀ ਲਾਤਾ ਉਹੀ ਨਾਲ ਗੱਟਾ ਗੱਟਾ ਹੋਇਆ ਨਹੀਂ ਹੋਣਾ ਤਾਂ
ਕੀ ਲੈਣ ਹੋਣੀ ਕੱਖ ਲੈ
ਹਾਂ ਵੀ ਤੂੰ ਦੇਖ ਲੈ ਜੇ ਤੈਨੂੰ ਉਹ ਲੱਗਦੇ ਨੇਗੇ
ਨਾ ਛੋਲੇ ਮਾਂ ਨੇ
ਇਹ ਆਉਣ ਵਾਲਾ ਭਵਿੱਖ ਦਾ ਸਰਪੰਚ ਆ ਸਾਡੇ ਨਮੋਲ ਦਾ।
ਉਹ ਕਾਲੂ ਜਾਂਦਾ
ਆ ਕਾਲੂ ਯਾਰ ਦੁੱਧ ਲੈਣਾ ਤੇ ਬਣਾ
ਤੜਕੀ ਕੌਣ ਦੇ ਦੂੰ ਨੇਕੜੂ ਤੈਨੂੰ?
ਇਹ ਵੀ ਦੇ ਭਾਈ
ਹਾਂ। ਕਰੀ ਦੁਬਾਰੇ ਮੂੰਹ ਜਾਵੇਂ।
ਬੰਸੀ ਦੇ ਲੈ
ਕਰੀ ਕੜਿਆ
ਯਾਰ
ਕਿਵੇਂ ਲੱਗੇ ਗੰਡਿਆਂ ਦਾ ਸੌਦਾ ਤੈਨੂੰ ਆ ਗੰਡਿਆਂ ਦਾ ਸੌਦਾ ਕਿਵੇਂ ਲੱਗਿਆ
ਛੋਟੇ ਵਾਲੇ ਨੇ
ਵਧੀਆ ਨੇ ਗੰਡੇ
ਹੈ ਲੈ ਗਿਆ ਤੂੰ ਵੀ ਇਹ ਨਹੀਂ ਪਸੰਦ ਇਹ ਹੋਰ
ਗੁੜ ਦਾ ਮੈਨੂੰ ਵੀ ਕਰ ਲੈਣਾ
ਇਹ ਲੰਬੇ ਟਾਈਮ ਨਹੀਂ ਕੱਢਦੇ
ਯਾਰ ਲੋਕ ਸ਼ਰਾਮੋਂ ਕਿਉਂ ਨਹੀਂ ਲਿਆਉਂਦੇ
ਓਏ ਲ- ਓਏ ਸੁਨਾਮ ਆ ਉਹ ਸਸਤਾ ਦਿੰਦਾ
ਹੁਣ ਰੋਂਡੀ ਜਿਹਨੂੰ ਆਇਆ ਵੀ ਮੈਂ ਰਹਿ ਗਿਆ ਭੈਣ ਚੋਦ ਵੀ ਸਾਰੇ ਨਮੋਲ ਨੇ ਤਾਂ
ਮੈਂ ਤਾਂ ਆ ਗਿਆ ਮੈਂ ਤਾਂ ਉਹਦੀ
ਇਹਦਾ ਉਹਦੀ ਲੱਗਿਆ
ਹਾਂ
ਇਹਦਾ ਮੋਟਰਸਾਈਕਲ ਲੈ ਕੇ ਜਾਵੇ ਯਾਰ ਜਿਵੇਂ ਰੇੜੀ ਜਿਹੀ ਜੀ ਸਿੱਟਦੇ ਨਾਲੇ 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 ਕੱਦੂਆਂ ਦਾ ਲਫਾਫਾ 60 ਰੁਪਈਆਂ ਦੀ ਆ, ਉੱਥੇ ਦੇਖੀ ਕੋਫਤੇ ਕਰ ਕਰ ਖਾ ਪਾ ਜਾਂਦਾ ਯਾਰ
ਨਹੀਂ ਲੈ ਟੱਕ ਕੇ ਲਿਆਵੀਂ ਤੂੰ ਕੱਲ ਤਾਂ ਬਸ ਐ ਸਮਝ ਲੈ ਵੀ ਜਿਹੜਾ ਹੋ ਗਿਆ ਵਧੀਆ ਰਿਹਾ ਦਿਨ ਵਧੀਆ ਲੰਘ ਗਿਆ ਕੱਲ
ਕੱਲ ਇਹ ਬੰਦੇ ਨੇ ਚਾਕੂ ਆ ਇਹਦੇ ਲਵੇ ਸੀ ਇਹ ਕਹਿੰਦਾ ਮੈਂ ਹੱਥ ਵੱਢੂ ਜਦੋਂ ਉਹਨਾਂ ਨੇ ਬਟਨ ਸਾਰਾ ਉਹ ਦਿਖਾਇਆ ਫਿਰ ਇਹ ਬੰਦਾ ਘਰੇ ਆ ਗਿਆ ਵੀ ਲੱਤ ਮਾਰ ਲੈ ਲਵੇ ਆ ਦੀ
ਹੈਂ ਹੂੰ
ਆਰੀ ਦੀ
ਉਹ ਮਸ਼ੀਨ ਦੀ
ਉਹਨੇ 70 ਗੜੇ ਲੈਣੇ ਨੂੰ ਤਾਂ ਇੱਕ ਲੱਧ ਨੂੰ ਵੱਢੂ ਮੈਂ ਜਿੱਦੇ ਮਰਜੀ ਵੜਦਾ।
ਕਾਹਨੂੰ ਓਏ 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 ਲੱਕੜਹਾਰਾ ਲੱਕੜ ਲੱਕੜਹਾਰਾ ਜਿਹੜੇ ਜਦੋਂ ਉਹ ਦਿਖਾਇਆ ਦੇਖੀ ਚੱਕ ਕੇ ਦੇਖੀ ਮਸ਼ੀਨ ਜੀ
ਜੇ ਕੋਈ ਲਾਣਾ ਦੇਖ ਰਿਹਾ ਤਾਂ
ਮੇਰਾ ਸਾਲਾ ਬੈਰ ਵੜ ਪਾ ਤੂੰ ਸੋਨਾ
ਓਏ ਮਸ਼ੀਨ ਜੀ ਦਿਖਾਈ ਇਹਨੂੰ ਬੋਲਦਾ ਕਹਿੰਦਾ ਆਈ ਉਰਾ ਜੇ ਉਹਦੀ ਘਰੇ ਆ ਗਿਆ ਕਹਿੰਦਾ ਚੱਲ ਛੱਡ ਉਹ ਤੁਹਾਨੂੰ ਕਹਿੰਦਾ ਪੱਟ ਤੇ
ਨਾ ਨੂੰ ਕਰੀ ਉਹ ਆਉਂਦੇ ਨੇ ਗੰਡੇ ਵਾਲੇ ਗੰਡੇ ਵਾਲੇ।
ਆ ਦੋ ਜ਼ੀਰੋ ਗੰਡਿਆਂ ਨੂੰ।
ਆ ਲਿਆਂਦਾ ਆ ਲਿਆਂਦਾ ਲੈ ਆ ਲਿਆਂਦਾ ਆਹਾ ਪਿਓ ਪੁੱਤ ਗੁਰਤੇਜ ਤੇ ਕਰਨੈਲ।
ਇੱਕ ਬੋਲਾ ਜਿਹਾ।
ਜੇ ਹੋਰ ਮਾਰਦਾ ਨਾ ਤੂੰ ਦੇਖੀ ਤੇ ਸਾਰਾ ਲੈ ਜਾਣਾ ਚੂਸ ਕੇ ਟਰੱਕ ਜੇ ਟਰੱਕ ਵਾਲਾ ਲਾ ਨਿਕਲੇ।
ਖਿੱਚਤਾ ਸਾਰਾ।
ਹਾਂ।
ਇਧਰੋਂ ਸਸਤੇ ਮਿਲੀ ਜਾਂਦੇ ਗੰਡੇ ਉਹਦੇ। ਹਾਂ।
150 150 150 ਮੱਤ ਤੇ ਕੰਟੈਕਟ
ਹੂੰ ਉਧਰ ਵੱਡਾ ਠੇਲਾ ਖੜਾ। ਉਹ ਵੱਡਾ ਠੇਲਾ ਖੜਾ ਓਏ।
ਆ ਛੋਟਾ ਠੇਲਾ।
ਆਹ ਛੋਟਾ ਠੇਲਾ। ਉਹ ਵੱਡਾ ਠੇਲਾ। ਆਹ ਛੋਟਾ ਠੇਲਾ।
ਆ ਵਿਸ਼ਾਲ ਦਾ ਠੇਲਾ
ਨਹੀਂ ਭਾਈ ਨਹੀਂ ਮੇਰੇ ਵਾਲੇ ਮੇਰੇ ਵਾਲੇ ਬਾਜਰੇ ਚ ਨਹੀਂ ਬੜੇ
ਜਿੱਥੇ ਮਰਜੀ ਤੇ ਪੁੱਛ ਯਾਰ ਮੈਨੂੰ ਨਹੀਂ ਪਤਾ। ਮੈਂ ਜਦੋਂ ਸੰਗਰੂਰੋਂ ਆਇਆ ਅੱਜ।
ਓਏ ਐ ਕਰ ਓਏ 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 ਮੱਕੀ ਵੱਢ ਕੇ ਗੰਡੇ ਲਾ ਦੇ।
ਬਾਜਵੇ ਦੇ ਵਿਚਾਲੇ ਖੜਾ ਸੀ ਟਰੈਕਟਰ ਹੈ
ਹੈਂ? ਗੰਡੇ ਲਾ ਦੇ ਮੱਕੀ ਵੱਢ ਕੇ ਐ ਲੋਕ ਆਉਣਗੇ ਦੇਖ ਲੈਣ ਭੈਣ ਚੋਦ ਹੂੰ।
ਤੂੰ ਐ ਕਰ ਕਾਹਨੂੰ ਆਏ ਕਰੇ ਐ ਓਏ ਐ ਕਰੇ। ਆ ਆ ਬੋਰੀ ਆ ਬੋਰੀ ਜੀ ਨੂੰ ਪਰਾਂ ਤੂੰ ਜੇ ਥੋੜਾ ਖੇਤ ਆ ਉਧਰ ਉਧਰਲੇ ਜਾ ਕੇ ਖੜਿਆ ਜੇ ਨਹੀਂ ਨਾਲੇ ਰਿਸ਼ਤੇਦਾਰ ਬੀੜੀ ਬਾਹਰ ਦੇਖੀ ਆ ਦੇਖੋ ਐਤਕੀ ਬਹੁਤ ਝਾੜ ਨਿਕਲਿਆ ਗੰਡਿਆਂ ਦਾ ਆ ਲੱਗਦਾ ਬੜਾ ਕੰਮ ਵਾਲਾ ਮੁੰਡਾ ਦੇਖੀ ਓਏ ਓਏ ਬੜਾ ਝਾੜ ਨਿਕਲਿਆ ਦੇਖੀ।
ਗੰਡੇ ਗੰਡੇ 200 ਰੁਪਏ ਉਹ ਦੇਖ ਇੱਕ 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 ਗੱਟਾ ਹੋਰ ਵਿਕ ਗਿਆ ਉਹਦਾ ਇੱਕ ਗੱਟਾ ਹੋਰ ਵਿਕ ਗਿਆ ਉਹਦਾ
ਕਹੀ ਨਾ ਦੋ ਕੁ ਗੁੱਟ ਜੇ ਨੇਗੇ
ਕਹਿੰਦੇ ਬਈ 1500 ਗੱਟਾ ਦੀ ਕਹਿੰਦੇ ਟਰਾਲੇ 'ਚ ਜ਼ਿਆਦਾ ਆਇਆ।
ਰੇੜੀ ਦਾ ਦੇਖ ਰੇੜੀਆਂ ਤੇ ਰੇੜੀਆਂ ਖੜੀਆਂ ਨੇ।
ਇੱਕ ਆ ਜਾਂਦਾ ਛੋਟਾ ਟਰਾਲਾ ਮੇਰਾ ਨਮੋਲ ਗੰਡਾ ਬਣ ਗਿਆ ਅੱਜ
ਰੇੜੀਆਂ ਤੇ ਆ ਜਾਂਦਾ ਇੱਕ
1500 ਆ ਵੱਡਾ ਠੇਲਾ ਇੱਕ ਹੋਰ ਆ ਗਿਆ ਓਏ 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 ਵੱਡਾ ਠੇਲਾ।
ਰੇੜੀਆਂ ਤੇ ਰੇੜੀਆਂ
ਆ ਗਿਆ 150 150 150
ਓਏ ਇੱਕ ਸਰਕਾਰੀ ਡੂਢ ਸੌ ਡੂਢ ਸੌ
ਇਹਦਾ ਉਹਨਾਂ ਦਾ ਭਰਿਆ ਹੋਇਆ ਟੇਲਾਂ ਦਾ।
ਇਹ ਮੂੰਹ ਤੇ ਟਾਰ ਦਾ ਹੈ
ਇਹ ਵੀ ਗੰਡੇ ਲੈਣ ਆਏ ਨੇ।
ਨੰਬਰ ਨੰਬਰ ਨੋਟ ਕਰੋ ਕਾਰਡ ਚਾਰ
ਐ ਲਾਂਡਰਾ ਇਹ ਮੂੜੀ ਆ
ਉਹਦੇ ਭਾਣ ਦੇ ਯਾਰ ਨੇ ਉਹ ਉਹ- ਉਹ- ਉਹ-
ਤੈਨੂੰ ਆਇਆ ਕੱਟਣਾ ਓਏ ਆਪ ਹੀ ਤਾਂ ਉਹਦੇ ਤੇ ਡਰਦੇ ਨੇ ਕੱਟੇ ਜੇ ਚ
ਉਹ ਭੱਜ ਗਿਆ ਤੇਰੀ ਭੈਣ
ਇਹ ਤਾਂ ਮੇਰੇ ਸਾਲੇ ਉੱਚੀ ਦੀ ਟਾਈ ਦੀ ਭਰੀ ਸੀ ਤਾਂ। ਬੈਲਟ ਬੈਲਟ ਸੈੱਟ ਨਾਲ ਕੱਢਣਾ ਪਊ ਇਹ ਚੋਂ
ਇਹਨਾਂ ਦੇ ਬੜਾ ਚੱਲਦੇ ਨੇ ਗੱਡੀਆਂ ਹੀ ਵਾਲੇ ਆ ਛੋਟੀ ਜਿਹੀ ਗੱਡੀ ਵਾਲੇ ਬੜਾ ਚੱਲਦੇ ਨੇ ਇਹਨਾਂ ਦੇ
ਕੂਲਿਪ ਜੀ ਮੇਰੇ ਸਾਹਮਣੇ ਉਹਰੇ ਲੋਡ ਕਰਕੇ ਲੈ ਕੇ ਗਿਆ। ਉਹਦਾ ਕੂਲਿਪ ਚ ਧਿਆਨ ਆ ਉਹਦੇ ਕੱਟ ਮਾਰਦਾ ਚਾਹੀਦਾ ਐਡੇ ਕਿੱਡੀ ਕੀ ਜਾਨ ਵਾਲੇ ਵਾਲੇ ਫੱਟੀਆਂ ਚ ਆ।
ਉਹ ਦੇਖੋ ਰੇੜੀ ਰੇੜੀ ਤੇ ਰੇੜੀ ਭਰੀ ਜਾਂਦੀ ਐ
ਹੈ ਇਹ ਉਹ ਲੈ ਜਾਣੀਆਂ ਤੋੜ ਕੇ।
ਬਾਦਲ ਵੀ ਬਾਲਾ ਬਈ
ਕਾਲੂ ਤੂੰ ਵੀ ਲਿਆ ਗੰਡੇ
ਆਪਾਂ ਲੈ
1500 ਗੱਟਾ ਦੀ ਕਹਿੰਦੇ ਆਹ ਬੰਦੇ ਨੇ ਗਿਣਿਆ ਆਪਦੇ ਹੱਥਾਂ ਨਾਲ। ਆਹ ਬੰਦੇ ਨੇ ਗਿਣਿਆ ਕਹਿੰਦੇ 1500 ਗੱਟਾ।
ਪਲੱਸ ਹੋ ਗਿਆ।
ਹੈ?
1500 ਪਲੱਸ।
20 ਕੁ ਗੱਟੇ ਬਾਕੀ ਨੇ ਬਸ ਅਨਮੋਲ ਅੱਜ ਗੰਢਿਆਂ ਵਾਲੀ ਅਨਮੋਲ ਵੱਜਣ ਲੱਗ ਗਈ।
ਅੱਜ ਚੱਲੂ ਚਟਣੀ ਆ ਗਈ ਬਈ ਚਟਨੀ ਆ ਗਈ ਬਈ ਨਮਕੀਨ ਚਟਨੀ ਆ
ਆ ਠੰਡ ਜਾਂ ਗੰਢੇ ਵਾਲੀ ਦਾਲ ਬਣੂ ਅੱਧੇ ਘਰਾਂ ਦੇ ਤੇ।
ਸੁੱਕੇ ਗੰਡੇ
ਤੜਕੇ ਨੂੰ ਟੋਪਾ ਭਰਿਆ ਪਿਆ
ਹਾਂ ਕੱਲ ਨੂੰ
ਆ ਬਾਗੇ ਲੈ ਦਸ ਕੱਟੇ ਕਹਿੰਦੇ ਹੁੰਦੇ ਦਸ ਘੰਟੇ ਆ
ਆ ਆ
ਹਾਂ
ਮਹਿੰਗੇ ਲੈ
ਕਿੰਨੇ ਲੈ ਗਿਆ ਓਏ?
ਉਹ ਦੇਖ ਉਹ ਦੇਖ ਰੇਸ ਲਵਾਓ ਉਹ ਥੋੜੀ ਜੀ
ਬਲੌਕ ਬਣੀ ਜਾਂਦੇ ਨੇ
ਬਾਦਰ ਪਾਊ ਗੱਡੀ ਇਹਦੇ
ਐਗਜ਼ੌਸਟ
ਉਹ ਕਹਿੰਦਾ ਮੈਂ ਸਿੱਟਣਾ
ਗੰਡੇ ਦੀ
ਆ ਬੈਕ ਲਾਊਗਾ ਬਈ ਗੱਡੀ ਗੰਢਿਆਂ ਦੀ।
ਬੰਦੀ ਹੋ ਗਈ ਟੋਕ ਲਾਤੀ
ਭੈਣ ਨੇ ਟੋਕ ਲਾਤੀ
ਆ ਗਏ ਰਾਜ ਹੋਰੀ ਇਹ ਵੀ ਮਾਰਨਗੇ ਸੌਦਾ।
ਰਾਜ ਵੀ ਆ ਗਈ
ਖੁਸ਼ ਨੇ ਉਹ ਵੀ ਭੈਣ ਦਾ ਬੜਾ ਮਾਲ ਵੇਚਿਆ ਕੋ ਲੱਗਦਾ ਨਾ ਨਾ ਓਏ। ਆਸ ਨਹੀਂ ਦੀ ਉਹਨਾਂ ਨੂੰ ਵੀ ਨਮੋਲ ਤਾਂ ਭੁੱਖੀ ਬੈਠੀ ਐ। ਇਹ ਦੁਬਾਰੇ ਟਰੱਕ ਨਾਲ ਲਿਆ ਕੇ ਬਹਿ ਜਾਣ ਕਿਤੇ ਫਿਰ ਇੱਕ ਵੀ ਨਹੀਂ ਵਿਕਣਾ। ਉਹ ਕ- ਉਹ ਦੁਬਾਰੇ ਨਾ ਲਾ ਦੇਣ ਕੱਲ ਨੂੰ ਹੈ
ਉਹ ਡਰਾਈਵਰ
ਉਹ ਕਾਂਡ ਹੋ ਗਿਆ ਕਾਂਡ ਹੋ ਗਿਆ ਕਾਂਡ
ਬਾਈ ਡੱਗਣ ਲੱਗ ਗਏ ਲੋਕ।
ਤੁਹਾਡਾ ਭੋਲਾ ਸਾਈਕਲ ਤੇ ਚੱਕਿਆ ਹੀ ਖੜਾ ਇੱਕ ਉਹ ਤੇ ਗੱਟਾ ਲਿਆ
ਕਾਂਡ ਹੋ ਗਿਆ ਵੇ
ਗੰਢਿਆਂ ਨਾਲ ਲੋਕ ਡੱਕ ਲਏ ਬਈ ਟਾਈਟ ਹੋ ਗਏ।
ਗੁੜ ਖਾਣਾ ਪ੍ਰਚਾਰ ਕਰੀ ਜਾਂਦਾ ਬੈਠਾ
ਆਵੋ ਮਾਨੀ
ਆ ਲੈ ਚੱਲਦੇ
ਗੁੜ ਖਾਣਾ ਫਿਰ ਕੱਢਦਾ ਲੱਗ ਗਿਆ।
ਟੋਪਾ ਭਰਿਆ ਪਿਆ ਉਹ
ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ
ਉਹ ਬਹਾਦਰ ਨੇ ਲਾਤੀ ਬੈਗ ਗੱਡੀ ਵੀ। ਹੂੰ?
ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਵੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ।
ਹਾਏ ਪਾਪਾ ਕਿੱਥੇ ਆ ਗਿਆ ਪੱਖੜੇ ਨਹੀਂ ਉਧਰ ਬਬਰਾਂ ਜਿਹੇ ਅਸੀਂ ਨਾਲ ਲਾ ਕੇ ਪੱਖੜੇ ਵੱਜੀ ਜਾਂਦੇ ਹਾਏ ਪਾਪਾ ਆ ਗਿਆ ਪੱਖੜੇ
ਰੰਗੀ ਰੰਗੀ ਬਾਂਗੇ ਕਰਦਾ ਜਿਨ ਸੋਈ ਪਾਇਆ ਜਿਨ ਪਾਈ।
ਕੀ?
ਪੱਖੜੇ ਪੱਖੜੇ ਵਿੱਚ ਜਵਾਕ
ਪਕੜੇ ਗਈ
ਕਰ ਕਰ
ਜਿਹੜੇ ਸਾਰਾ
ਕਦੋਂ?
ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ
ਉਧਰ ਹਾਏ ਪਾਪਾ
ਲੈ ਮੁੰਡਾ ਲਾ ਤੇ ਨਾਲ ਜਾਇ ਦੀਆਂ ਤੂੰ ਆ ਕੇ ਚੜੂਗਾ ਕਦੋਂ ਕਦੋਂ ਕੀ ਨਾ ਗੱਲਾਂ ਕਰਦਾ ਸੀ ਫੋਨ ਤੇ ਦੇਣਾ ਓਏ
ਤਿਸ ਭਾਵੈ ਸੋਈ ਕਰਸੀ ਗੁਰੂ ਹੁਕਮ ਨਾ ਕਰਨਾ ਜਾਈ। ਸੋ ਬਾਦਸ਼ਾਹ ਸ਼ਾਮ ਬਾਦਸ਼ਾਹ
ਹਾਂ ਓਏ।
ਹਾਂ ਓਏ
ਸਾਨ
ਹਾਂ।
ਬਾਕੀ ਇਹ ਜਾ ਕੇ ਦਾਗ ਲਵਾਤਾ ਤੇਰੇ
ਉਹ ਝੂਠਾ ਹੈਗਾ
ਮੀਆਂ ਖਲੀਫਾ ਨਾਲ ਗੱਲਾਂ ਕਰਦਾ ਸੀ
ਸਾਲੇ ਨੂੰ ਕੰਡੇ ਦਾ ਕਹਿਣਾ ਮੈਂ
ਤੂੰ ਆਏਗਾ ਤੂੰ ਆ
ਕਾ ਕੰਨ ਚ ਬੋਲ
ਨਾ ਇਹ ਨਹੀਂ ਪਤਾ ਲੱਗਿਆ ਚਾਚਾ ਕਿਹਦੇ ਨਾਲ ਕਰਦਾ ਸੀ।
ਆਏ ਨਹੀਂ ਉਹ ਕੋਈ ਲਗਾੜੀ
ਉਹ ਆਏਗਾ ਇਹਨੂੰ ਲਾ
ਕੋਈ ਚੰਨਣ ਕੁੱਤੀ ਹੋ ਲਗਾੜੀ
ਵੱਡੇ ਮੇਰੇ ਸਾਹਿਬਾ
ਪੜ ਲਾਗਾ ਤੂੰ ਫਿਰ ਯਾਰ ਹੁਣ
ਉਹ ਮੈਂ ਮੁੰਡਾ ਨੂੰ ਫੋਨ
ਕਾਹਨੂੰ ਪੜ ਲੈਣਾ
ਨ ਜਾਣਨ ਤੇਰਾ ਕੀਤਾ ਕਵੜ ਜੀਆ
ਆਇਆ ਸੀ
ਕਾਹਨੂੰ ਪੜ ਲੈਣ ਮੇਰੇ ਸਾਲੇ ਨੇ ਜਿਹੜਾ ਲਹੂ
ਰਾਉ
ਨਾ ਤਾਂ ਸਰੇਆਮ ਦੇਖਿਆ।
ਮਤ ਮਿਲ ਕਿਮ ਲਬਾਈ
ਨਾ ਕੀ ਸਬੂਤ ਹੈ
ਮੁੱਕਰ ਗਿਆ
ਗਿਆਨੀ ਧਿਆਨੀ ਨਾਉ ਕਾਰਨ
ਮੁੱਕਰ ਗਿਆ ਕੇਜਰੀਵਾਲ
ਆ
ਨ ਜਾਏ ਤੇਰੇ ਤਿਨ ਸਭ ਸਤ ਸਭ ਤਪ ਸਭ
ਨਾ ਤੈਂ ਸ਼ਰਾਬ ਦੇਖਿਆ ਕੇਂਦਰੀ ਵਾਲੇ
ਆ ਬੈਠਾ
ਸਚਾਈਆਂ ਸਿੱਧਾਂ ਪੁਰਖਾਂ ਦੀਆਂ ਵਡਿਆਈਆਂ।
ਡਰ ਗਿਆ
ਛੱਜਾ ਤਾਂ ਮਾਰ ਗਿਆ ਕਿਰਾ
ਤੁਧ ਨਾ ਸਿੱਧੀ ਕਿਨੈ ਨਾ ਪਾਈਆ ਅੰਦਰ ਨੂੰ ਗਏ ਨਾਹੀ
ਬਸ ਵਾਲੀ ਨਾ ਬਾਇਆ ਕਰ
ਇਹਦਾ ਮੂਲ ਆਈਸਕ੍ਰੀਮ ਆ ਗਈ ਇਹਦੇ
ਆਖਣ ਵਾਲਾ ਕਿਆ ਵਿਚਾਰਾ।
ਇਹ ਗੰਡੇ ਦਾ ਟਰਾਲਾ ਹੋ ਗਿਆ ਖਾਲੀ।
ਉਹ ਆ ਗਿਆ ਬੱਲੂ ਬੱਲੂ ਆ ਗਿਆ ਬੱਲੂ ਉਹਦਾ ਬੱਲੂ
ਪਤਾ ਨੀ ਕੀ ਗੱਲ ਜੀ ਕਰਕੇ
ਜਿਸ ਤੂੰ ਦੇ
ਆ ਉੱਥੇ ਜਾ ਬੇਲ ਜੀ
ਓ ਬੱਲੂ ਬੱਲੂ ਰਿਆ ਬੱਲੂ। ਬੱਲੂ ਉਹ ਡਿੱਗੇਗਾ ਵਾ। ਆ ਇਹਨੂੰ ਵੀ ਆ ਇਹਨੂੰ ਵੀ ਗੰਡੇ ਦਵਾਉਣ ਆਇਆ। ਬਸ ਇੱਕ ਦੂਜੇ ਨੂੰ ਦੱਸ ਦੇਣੇ ਜਾ ਕੇ ਵੀ ਆ ਜਾ ਤੇ ਗੰਡੇ।
ਬਾਹਰ ਅਸੀਂ ਗੱਡੇ ਚੱਕ ਲਿਆ ਤੇ ਤੈਨੂੰ ਵੀ ਲੱਗ ਲੈਣਾ
ਸਾਚਾ ਸਾਹਿਬ ਸਾਚੈ ਨਾਇ ਰਾਵ ਨਾਮ ਕਿਤਲ ਵਡਿਆਈ ਆਪ ਤੇ
ਬੌਲਾ ਹੋ ਗਿਆ ਨਮੋਲ ਦਾ ਗੰਢਿਆ ਕਿੱਥੇ ਭੈਣ ਦਾ
ਲੋਕ ਬਈ ਆਪਦੇ ਯਾਰਾਂ ਦੋਸਤਾਂ ਨੂੰ ਘਰੋਂ ਲਿਆਉਂਦੇ ਨੇ।
ਉਹ ਮਨੇ ਕਰੋ
ਸਭ ਮਿਲ ਕੇ ਆਖਣ ਪਾਏ ਬੜਾ ਨ ਹੋਵੈ ਘਾਟ ਨ ਜਾਏ ਨਾਉ ਮਰੈ ਨ ਹੋਵੈ ਸੋਗ ਦਿੰਦਾ ਰਹੇ ਨ ਚੁਕੈ ਭੋਗ।
ਕੀ ਯਾਰ ਕਿੱਥੋਂ ਲਏ ਹੁੰਦੇ ਯਾਰ ਰਾਜਸਥਾਨ ਤੋਂ ਲੈ
ਇਟਲੀ ਤੋਂ ਆਇਆ ਗੰਡਾ ਇਹ ਇਟਲੀ ਤੋਂ।
ਗੁਣ ਹੋ ਹੋਰ ਨਾਹੀ ਕੋਏ, ਨਾ ਕੋ ਹੋਆ, ਨਾ ਕੋ ਹੋਏ, ਜੇ ਵਡ ਆਪ ਤੇ ਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ।
ਮੈਂ ਉੱਧਰ ਮਹਿੰਗੇ ਵੇਚੂ।
ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਵੈ ਵਾਇ ਸਨਾਤ, ਰਾਗ
ਪਹਿਲਾਂ ਰੇਟ ਘੱਟ ਕਰ ਲਿਆ ਓਏ ਹੈ
ਕਰ ਦੋ ਲੈ ਪੈਸੇ ਦੇ ਘੱਟ ਕਰੇ
ਗੋਜਰੀ ਮਹੱਲਾ ਚੌਥਾ, ਹਰ ਕੇ ਜਨ ਸਤਿ ਗੁਰ ਸਤਿ ਪੁਰਖਾ।
ਪਹਿਲਾਂ ਸਾਢੇ ਚਾਰ ਸੌ ਕਰ ਲਿਆ
ਬਿਨਉ ਕਰੂੰ ਗੁਰ ਪਾਸ, ਹਮ ਕੀਰੇ ਕਿਰਪਾ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ, ਮੇਰੇ ਮੀਤ ਗੁਰਦੇਵਾ, ਮੋਕੋ ਰਾਮ ਨਾਮ ਪ੍ਰਗਾਸ।
ਇਹ ਆਪਣੇ ਗੁਰਦੁਆਰੇ ਚ ਬੋਲਾ ਮਾਰੇ ਦੀ ਹੋ ਗਿਆ ਕਿ ਆ ਗਿਆ ਇੱਕ ਗੰਡਾ ਉਹ ਗੰਡੇ ਲੈਣ ਜਾਣਾ ਮੈਂ ਤਾਂ ਯਾਰ ਸਾਊਥ ਅਫਰੀਕਾ ਜੀ ਵਾਲਾ
ਇਹ ਨਹੀਂ ਲੈਂਦਾ।
ਗੁਰਮਤਿ ਨਾਮ ਮੇਰਾ ਪ੍ਰਾਨ ਸਕਾਈ, ਕਰਮ
ਬੋਲਾ ਆਪਣੇ ਗੁਰੂ ਘਰ ਹੀ ਮਾਰਿਆ ਕਿ ਹੋਰ ਮਾਰੇ ਕਿਤੇ ਨੇ ਪਤੀ ਨਹੀਂ ਕੇਂਦਰੀ ਵਾਲਾ
ਆਇਓ ਰੇ ਅੰਦਰ ਬਹਿ ਕੇ। ਆ ਇਹਦਾ ਕਿਲੇ ਵੀ ਬੋਲਾ ਮਰਵਾਤਾ
ਉਹ ਤੇ ਮੀਟਰ ਜਿਹੜਾ ਲੈ ਕੇ ਆਏ ਨੇ ਕਿਲੇ ਤੋਂ ਗੰਡੇ ਲੈਣਾ ਇਹਨੇ ਸਪੈਸ਼ਲ ਨਮੋਲ ਦੇ ਵਿੱਚ ਟਰਾਲਾ ਦਾ ਹੈਗਾ ਗੰਢਿਆਂ ਦਾ।
ਨਮੋਲ ਦਾ ਗੰਢੀ ਵਾਲਾ ਸਵਾਦ ਨਹੀਂ ਹੈਗੀ
ਹਾਂ ਉਹ ਬੱਚੇ ਕਹਿੰਦੇ ਭੁੱਲਾ ਭੈਣ ਲੈ ਗਿਆ।
ਚੱਲ ਬਸ ਹੁਣ।
ਲਾ ਦੇ
ਆ ਪਾਣੀ ਪਾ ਦੇ ਭਾਈ ਦੁੱਧ ਵੇਚਣਾ ਹੈ।
ਇਹ ਵੇਰਕਾ ਦੀ ਡੈਰੀ ਆ ਬਈ।
ਹੈਲੋ ਗਾਇਸ
ਇਹ ਭਾਈ ਨਕਲੀ ਦੁੱਧ ਤਿਆਰ ਕਰਕੇ ਵੇਚਦੇ ਹਨ।
ਇਹ ਵੀ ਚੱਲ ਸਕਦਾ ਜਦੋਂ ਹੋਰ ਦੇ ਮੂਹਰੇ ਜੇ ਕਰ ਦੇਣਾ ਤੂੰ
ਸਾਫ ਕਰਦਾ ਬਈ ਤੂੰ।
ਆ ਕਹਿੰਦਾ ਤਾਂ ਬਣਾਤਾ ਪਾਣੀ ਪਾ ਕੇ। ਕੀ ਬਣ- ਕੀ ਬਣਾਤਾ ਭਾਈ ਇਹਦਾ?
ਓਏ ਕਿੰਨੀ ਓਏ।
ਇਹ ਬਣਾ
ਬੇਹਾ ਦੁੱਧ ਨਹੀਂ ਬਈ ਤਾਜ਼ਾ ਦੁੱਧ ਦੇ
ਖੜਾ ਖੜਾ ਓਏ ਮਾਰੇਗਾ ਓਏ ਆ ਮਾਰ
ਬੇਹਾ ਦੁੱਧ ਨਹੀਂ ਪਾਉਣਾ ਹੈਗਾ ਤਾਜ਼ਾ ਦੁੱਧ ਪਾਇਆ ਕਰੋ ਬਈ
ਔਰ ਮੈਂ ਕਿਹਾ ਫੇ ਔਰ ਫੇਰ ਦੀ ਉਹ ਚ ਪਾਇਆ ਹੋਇਆ ਰਫੇੜ ਪਾਇਆ ਹੋਇਆ ਤੇ ਨਾ
ਲੈ ਕੀ ਕੁਛ ਹੋਈ ਜਾਂਦਾ ਡੈਰੀਆਂ 'ਚ। ਆ ਦੇਖ ਲਓ ਭਾਈ ਗੌਰ ਕਰੋ ਇੱਧਰ ਮਾੜਾ ਜਿਹਾ।
ਟੱਕ ਲੜ ਪਏ ਵੇ ਮਰ ਜਾਗਾ ਹੈਂ?
ਬੰਦੇ ਲੜ ਪਏ ਡੈਰੀ ਦੇ ਵਿੱਚ ਕਲੇਸ਼ ਹੋਈ ਜਾਂਦਾਗਾ।
ਪਾਣੀ ਪਿੱਛੇ ਲੜ ਪਏ।
ਇੱਕ ਕਹਿੰਦਾ ਦੁੱਧ ਮਾੜਾ ਨਾ ਦਿਓ ਦੂਜਾ ਕਹਿੰਦਾ ਦੁੱਧ ਚੰਗਾ ਪਾਉਣਾ ਚਾਹੀਦਾ। ਦੇਖੋ ਭਾਈ ਕੀ ਕੁਛ ਹੋਈ ਜਾਂਦਾਗਾ।
ਇਹ ਬਿਜਲੀ ਦਾ ਮੁੰਡਾ ਜੀ। ਬਿਜਲੀ
ਬਿਜਲੀ ਆਈ ਇਹ ਕਰੰਟ ਮਾਰਦੀ ਆ ਜੀ ਵੇਲੇ
ਇਹਦੇ ਪਾਪੇ ਦਾ ਨਾਮ ਬਿਜਲਾ।
ਮਿੱਕਾ ਵੇਲਾ
ਬੀਬੀ ਦਾ ਨਾਮ ਬਿਜਲੀ।
ਵੇਲੇ ਕੋਲੇ ਕੰਮ ਕਰੇ ਕਰੰਟ ਮਾਰਦੀ ਆ ਬਈ।
ਗੰਡੇ ਵਿਕ ਗਏ ਸਾਰੇ ਬਈ। ਵਿਕ ਗਏ ਗੰਡੇ ਸਾਰੇ।
ਬਰੋਂਡੀ ਬਰੋਂਡੀ ਫੇਰ ਕਹਿੰਦਾ ਨਾ ਲਾ ਲੂ।
ਸਾਰੇ ਗੰਡੇ ਵਿਕ ਗਏ ਬਈ। ਤੂੰ ਤਾਂ ਨਹੀਂ ਲੈਂਦਾ ਗੰਡੇ ਹੈਂ?
ਗਰਮ ਹੁੰਦਾ।
ਗੰਡਿਆਂ ਦਾ ਵਜਣ ਹੋ ਗਿਆ ਬਈ। 52 ਕਿਲੋ ਹੈ। ਬੰਦੇ ਇਹਦਾ ਬੇਈਮਾਨ ਨਹੀਂ ਹੈਗੇ ਇਹ।
ਉਹ ਦੇਖ ਲਓ ਜੀ ਟੌਫੀ ਦੇ ਦੀ ਜਵਾਕ ਨੂੰ ਲਾਲਚ ਚ।
ਕਿਹੜੀ ਮੈਂ
ਲਾਲਚ ਚ ਟੌਫੀ ਦਿੰਦਾ ਹੈ, ਕਹਿੰਦਾ ਮੈਂਗੋ ਵਾਲੀ ਲੈਣੀ ਹੈ। ਕੱਦੂ ਕਿਹੜੀ ਟੌਫੀ ਲਿਆਇਆ?
ਜਿਹੜਾ ਕੰਮ ਕਰਿਆ ਉਹ ਖਾਦਾ।
ਕਿਹੜੀ ਟੌਫੀ ਲਿਆਇਆ?